ਹਾਂਜੀ, ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ ਪਿਆਰ, ਬੱਚਿਆਂ ਨੂੰ ਤੇ ਵੱਡੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ, ਦਾਦੀਆਂ, ਨਾਨੀਆਂ, ਆਂਢਣ ਗੁਆਂਢਣ, ਆਂਢੀ ਗੁਆਂਢੀ, ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੋਈ ਸਾਡਾ ਰਹਿ ਨਾ ਜਾਵੇ, ਕੋਈ ਸਰੋਤਾ ਸਾਡਾ, ਕੋਈ ਸਾਡਾ ਭੈਣ ਭਰਾ, ਕੋਈ ਇਹ ਨਾ ਕਹੇ ਸਾਨੂੰ ਤਾਂ ਬੁਲਾਈ ਨਹੀਂ, ਸਾਡੀ ਮਾਮੀ ਗੁੱਸੇ ਹੋ ਜੇ ਜਾਂ ਕੋਈ ਮਾਸੀ, ਚਾਚੀ, ਤਾਈ ਆ ਵੀ ਕੁਛ ਕਹਿਣਾ ਚਾਹੁੰਦੀ ਹੈ।
ਮਾਮੀ ਮਾਸੀ ਗੁੱਸੇ ਹੈ ਤੇ ਜਿਹੜਾ ਮਾਮਾ ਮਾਸਾ ਉਹਨਾਂ ਦਾ ਨਾਂ ਹੈ ਮਾਸੀ।
ਹਾਂ ਵੀ ਇਹਦੀ, ਹਾਂ ਵੀ ਭਾਈ ਸਹੀ ਗੱਲ ਆ। ਸਾਡੇ ਮਾਮੇ, ਚਾਚੇ, ਤਾਏ, ਬਾਪੂ, ਫੁੱਫੜ ਤੇ ਆਂਢੀ ਗੁਆਂਢੀ ਸਾਰੇ ਭੈਣ ਭਰਾਵਾਂ ਨੂੰ ਵੀ ਸਤਿ ਸ੍ਰੀ ਅਕਾਲ ਤੇ ਬਜ਼ੁਰਗਾਂ ਨੂੰ ਪੈਰੀਂ ਪੈਣਾ, ਗੁੱਸਾ ਨਾ ਕਰ ਜਿਓ।
ਕਹਿ ਕੇ ਕੰਮ ਕਰੋ।
ਉਹ ਕਈ ਵਾਰ ਕੋਈ ਗੁੱਸਾ ਕਰ ਜਾਂਦਾ ਵੀ ਸਾਡਾ ਬਜ਼ੁਰਗ, ਸਾਡਾ ਭਰਾ ਕੋਈ ਕਹਿੰਦਾ, "ਯਾਰ ਸਾਨੂੰ ਤਾਂ ਬੁਲਾਈ ਨਹੀਂ।"
ਸਾਰਿਆਂ ਨੂੰ ਕਹਿ ਦੋ ਨਾ, ਸਾਰੇ ਆ ਗਏ।
ਆਹੋ, ਸਾਰੇ ਆ ਗਏ।
ਕਹਿੰਦੇ ਸਾਰਿਆਂ ਨੂੰ ਸਤਿ ਸ਼੍ਰੀ
ਨਹੀਂ ਨਹੀਂ, ਉਹ ਤਾਂ ਫਾਰਮੈਲਿਟੀ ਹੋ ਗਈ, ਫਾਹ ਵੱਢਣਾ ਹੋ ਗਿਆ ਨਾ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਗਲਾ ਕਹਿੰਦਾ, "ਲੈ ਫਾਹ ਵੱਢਤਾ, ਮੇਰਾ ਨਾਂ ਹੀ ਨਹੀਂ ਲਿਆ ਕੱਲੇ ਕੱਲੇ ਦਾ," ਹਨਾ। ਸਾਹ ਚੜ੍ਹਦਾ ਬੰਦੇ ਨੂੰ। ਜੇ ਆਪਾਂ ਕਹਿ ਵੀ ਦਵਾਂਗੇ ਕੱਲੇ ਕੱਲੇ ਨੂੰ, ਆਪਣੇ ਕਿਹੜਾ ਲੱਕ 'ਚ ਵਾਲ ਪੈਂਦਾ ਜੇ ਕਿਸੇ ਦੇ ਪੈਰੀਂ ਹੱਥ ਲਾ ਦਾਂਗੇ। ਤਾਂ ਕਰਕੇ ਫਿਰ ਸਾਰਿਆਂ ਨੂੰ, ਕੱਲੇ ਕੱਲਿਆਂ ਨੂੰ, ਕੋਈ ਬਜ਼ੁਰਗ ਭੈਣ ਭਰਾ, ਸਾਡੀ ਬੇਬੇ ਜਿਹਦੇ ਗੋਡੇ ਮੋਢੇ ਦੁਖਦੇ ਆ, ਉਹਨੂੰ ਵੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ। ਅਸੀਂ ਵਿੰਡਸਰ ਦੇ ਵਿੱਚ ਰਹਿੰਦੇ ਆ ਤੇ ਵਿੰਡਸਰ ਦੇ ਵਿੱਚ ਇਹ ਆ ਕਿ ਇੱਕ ਤੰਦੂਰੀ ਟੇਸਟ ਆਫ ਇੰਡੀਆ, ਉਹਨਾਂ ਦੇ ਸਮੋਸੇ ਨੰਬਰ 1 ਕਹਿੰਦੇ ਕਹਾਉਂਦੇ ਆ, ਯਾਨੀ ਕਿ ਤੁਸੀਂ ਵਿੰਡਸਰ ਦੇ ਵਿੱਚ ਕਿਤੇ ਵੀ ਟਰਾਈ ਕਰ ਲਿਓ ਸਮੋਸੇ, ਜਿਹੜਾ ਆ ਉਹਨਾਂ ਕੋਲ ਕੁਆਲਿਟੀ ਮਿਲਣੀ ਹੈ, ਚੀਜ਼ ਮਿਲਣੀ ਹੈ ਨਾ, ਮੈਨੂੰ ਨਹੀਂ ਲੱਗਦਾ ਕਿਤੇ ਮਿਲਣੀ ਇੱਥੇ ਵਿੰਡਸਰ 'ਚ। ਤੇ ਹਰ ਇੱਕ ਚੀਜ਼ ਵਧੀਆ ਉਹਨਾਂ ਦੀ, ਟੇਸਟੀ। ਜੇ ਤੁਹਾਨੂੰ ਕੋਈ ਨੌਨ ਵੈਜ ਚਾਹੀਦਾ ਵਾ, ਉਹ ਤੁਹਾਨੂੰ ਮਿਲ ਜੂਗਾ। ਨੌਨ ਵੈਜ 'ਚ ਕੁਛ ਵੀ, ਫਿਸ਼ ਲੈਣੀ ਆ, ਚਿਕਨ ਪਕੌੜਾ, ਬਟਰ ਚਿਕਨ ਜਾਂ ਕੁਛ ਵੀ ਲੈਣਾ, ਉਹ ਹਰ ਇੱਕ ਚੀਜ਼ ਮਿਲ ਜੂ ਤੁਹਾਨੂੰ। ਕਿਸੇ ਤਰ੍ਹਾਂ ਦਾ ਉਹਦੇ 'ਚ ਕੰਪਰੋਮਾਈਜ਼ ਨਹੀਂ ਕਰਦੇ ਸਵਾਦ ਦੇ ਵਿੱਚ, ਖਾਸ ਕਰਕੇ ਹਰ ਇੱਕ ਟੇਸਟ, ਲੂਣ ਮਿਰਚ ਕਿਹੋ ਜਿਹਾ ਚਾਹੀਦਾ, ਸਪਾਈਸੀ ਚਾਹੀਦਾ, ਨੌਨ ਸਪਾਈਸੀ ਚਾਹੀਦਾ ਵਾ, ਤਾਂ ਕਰਕੇ ਉਹ ਮਿਲ ਜਾਂਦਾ। ਤੇ ਕਈ ਸਾਡੀਆਂ ਗੱਲਾਂ ਬੜੇ ਕੰਨ ਖੋਲ੍ਹ ਖੋਲ੍ਹ ਕੇ ਸੁਣਦੇ ਲੋਕੀ, ਤੇ ਚਲੋ ਵਧੀਆ। ਤੇ ਤੁਹਾਨੂੰ ਅੱਜ ਦਿਖਾਉਂਦੇ ਆ, ਦੁਕਾਨ ਵੀ ਦਿਖਾਵਾਂਗੇ ਤੇ ਜਗ੍ਹਾ ਵੀ ਦਿਖਾਵਾਂਗੇ। ਲੋਕੇਸ਼ਨ ਹੈਗੀ ਆ ਟਕੁਮਸੇ ਰੋਡ ਦੇ ਉੱਤੇ, ਤੰਦੂਰੀ ਟੇਸਟ ਆਫ ਇੰਡੀਆ, ਹਨਾ? ਹੈ ਰਮਨ, ਉਹਨਾਂ ਤੰਦੂਰੀ ਟੇਸਟ ਆਫ ਇੰਡੀਆ ਹੀ ਹੈ ਨਾ? ਤੰਦੂਰੀ ਟੇਸਟ ਆਫ ਇੰਡੀਆ ਉਹਨਾਂ ਦਾ। ਤੇ ਚੱਲਦੇ ਆ ਆਪਾਂ, ਉਹਨਾਂ ਨਾਲ ਵੀ ਮਿਲਾਵਾਂਗੇ। ਦੁਕਾਨ ਤੇ ਮੈਂ ਪੁੱਛਿਆ ਤੇ ਸੀਗਾ ਵੀ ਤੁਹਾਡੀ ਵੀਡੀਓ ਬਣਾ ਲਈਏ ਅਸੀਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਤੇ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਆ। ਹੁਣ ਚੱਲਦੇ ਆ ਆਪਾਂ, ਰੈਡੀ ਹੋ ਗਏ ਹੋਣਗੇ। ਤੇ ਜਿਹੜੇ ਆਪਣੇ 5-10 ਮਿੰਟ ਆ, ਉੱਥੇ ਸਪੈਂਡ ਕਰਦੇ ਆ, ਠੀਕ ਆ? ਚਲੋ ਚੱਲੀਏ ਫਿਰ ਆਪਾਂ ਉਧਰ ਨੂੰ।
ਹਾਂਜੀ, ਸਮੋਸੇ ਅਸੀਂ ਲੈ ਆਂਦੇ ਆ ਤੇ ਸਮੋਸੇ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਜਿਵੇਂ ਕੈਨੇਡਾ ਦਾ ਇੱਕ ਹੈਗਾ ਨਾ ਰੂਲ ਆ, ਤੁਸੀਂ ਕਿਸੇ ਨੂੰ ਪੁੱਛੇ ਤੋਂ ਬਿਨਾਂ ਉਹਦੀ ਵੀਡੀਓ ਨਹੀਂ ਬਣਾ ਸਕਦੇ ਤੇ ਕੁਛ ਉਹਨਾਂ ਦੀ ਆਡੀਓ ਨਹੀਂ ਰਿਕਾਰਡ ਕਰ ਸਕਦੇ। ਇਸੇ ਕਰਕੇ ਕਹਿੰਦੇ ਨਹੀਂ ਵੀ ਸਾਡਾ ਇਦਾਂ ਹੀ ਚੱਲੀ ਜਾਂਦਾ ਵਾ, ਅਸੀਂ ਵੀਡੀਓ ਨਹੀਂ ਬਣਾਉਣ ਦੇਣੀ। ਤੇ ਤਾਂ ਕਰਕੇ ਫਿਰ ਮੈਂ ਵੀਡੀਓ ਬਣਾਈ ਨਹੀਂ ਉਹਨਾਂ ਦੀ। ਤੇ ਉਵੇਂ ਮੈਂ ਇਹਦੇ ਚ ਇੱਕ ਉਹ ਪਾ ਦੂੰਗਾ, ਉਹਨਾਂ ਦਾ ਐਡਰੈਸ ਤੇ ਲੋਕੇਸ਼ਨ ਪਾ ਦੂੰਗਾ, ਤੁਸੀਂ ਦੇਖ ਲਿਓ। ਸਾਡਾ ਦੋਸਤ ਆਇਆ ਸੀਗਾ ਉਹ, ਤੇ ਸਮੋਸੇ ਤੁਹਾਨੂੰ ਦਿਖਾ ਦਿੰਨੇ ਅਸੀਂ ਉਹਨਾਂ ਦੇ ਜਿਹੜੇ ਲਿਆਂਦੇ ਆ। ਆਹ ਸਮੋਸੇ ਆ, ਲੈ ਦਿਖਾਈਂ, ਦਿਖਾਈਂ ਦੁਬਾਰਾ। ਹਾਂ, ਆਹ ਦੇਖੋ ਸਮੋਸੇ, ਕਿੱਡੇ ਕਿੱਡੇ ਸਮੋਸੇ ਆ।
ਤਾਂ ਹੁਣ ਬਸ ਭੁੱਖ ਲੱਗੀ ਸਾਨੂੰ।
ਆਹ ਤਾਂ ਭੋਰ ਲਿਆ ਇਹਨੇ, ਵਿੱਚ ਪਾ ਲੈਣੀ ਚਟਨੀ। ਤੇ ਆਹ ਪਿਆ ਇੱਕ ਸਮੋਸਾ ਤੇ ਹੁਣ ਅਸੀਂ ਖਾਵਾਂਗੇ। ਚਟਨੀ ਵੀ ਪੈਕ ਕਰਕੇ ਦਿੱਤੀ ਉਹਨਾਂ ਨੇ, ਆਹ ਦੇਖੋ ਨਾਲ ਇੱਕ ਤਾਂ ਹੈਗੀ ਆ ਮਿੱਠੀ ਲਾਲ ਜਿਹੀ ਤੇ ਇੱਕ ਹਰੀ ਚਟਨੀ ਤੇ ਨਾਲ ਹੈਗੀ ਚਾਹ ਗਰਮਾ ਗਰਮ। ਹੁਣ ਅਸੀਂ ਇਹਦੇ ਲਵਾਂਗੇ, ਆਪਾਂ ਤਾਂ ਆਨੰਦ ਲੈਣ ਆਏ ਆ ਜੀ, ਤਾਂ ਕਰਕੇ ਹੁਣ ਅਸੀਂ ਚਾਹ ਦਾ ਲਵਾਂਗੇ ਆਨੰਦ ਤੇ ਨਾਲ ਖਾਵਾਂਗੇ ਸਮੋਸੇ। ਤੇ ਮਿਲਦੇ ਆ ਸਮੋਸੇ ਖਾਣ ਤੋਂ ਬਾਅਦ, ਠੀਕ ਆ? Okay, bye, tata, after break. ਭੁੱਖਾਂ ਲੱਗੀਆਂ ਹੋਈਆਂ, ਸਮੋਸਿਆਂ ਨੇ ਪੈ ਗਏ ਟੁੱਟ ਕੇ।
ਟੁੱਟ ਕੇ ਨਹੀਂ ਪੈ ਗਏ।
ਹਾਂ।
ਕੰਮ ਤੋਂ ਆਏ ਤੇ ਭੁੱਖ ਲੱਗੀ, ਹੁਣ ਖਾਣਾ ਨਹੀਂ ਕੁਛ?
ਅੱਛਾ, ਠੀਕ ਆ। ਚਲੋ ਜੀ, ਸਮੋਸੇ ਖਾ ਕੇ ਮਿਲਦੇ, ਠੀਕ ਆ ਫੇਰ। ਨਹੀਂ, ਵੈਸੇ ਠੀਕ ਆ, ਆਪਾਂ ਨੂੰ ਤਾਂ ਹੁਣ ਐਂ ਹੀ ਹੋਇਆ ਪਿਆ ਜਿਵੇਂ ਕੈਦ ਹੁੰਦੀ ਅੰਦਰ, ਹਨਾ ਕਿ ਨਹੀਂ? ਕੈਦ ਵਰਗਾ ਕੰਮ ਹੀ ਹੈ ਨਾ। ਬਾਹਰ ਬਰਫ਼ ਦੇ ਢੇਰ ਲੱਗੇ ਪਏ ਆ, ਬੰਦਾ ਨਾ ਚਾਹੁੰਦੇ ਹੋਏ ਵੀ ਨਾ ਕੀ ਕਰੇ, ਹਨਾ? ਅਸੀਂ ਚਾਹੁੰਦੇ ਕਿ ਅਸੀਂ ਬਾਹਰ ਜਾਈਏ, ਪਰ ਜਾ ਨਹੀਂ ਸਕਦੇ। ਕਿਉਂ ਨਹੀਂ ਜਾ ਸਕਦੇ? ਕਿਉਂਕਿ ਬਾਹਰ ਤਾਂ ਲੱਗੇ ਹੋਏ ਢੇਰ।
ਸਨੋ ਤਾਂ ਮੈਲਟ ਹੋਣ ਲੱਗੀ, ਪਰ ਠੰਡ ਆ ਨਾ।
ਔਰ
ਇੱਕ ਹਨੇਰਾ ਟਾਈਮ ਨਾ ਹੋ ਜਾਂਦਾ।
ਹਨੇਰਾ, ਬਹੁਤ ਬੁਰਾ ਹਾਲ ਆ ਬਾਹਰ ਤਾਂ।
ਹਨੇਰਾ ਟਾਈਮ ਨਾ ਹੋ ਜਾਂਦਾ। ਇਸ ਵਾਰੀ ਤਾਂ ਆਪਾਂ
ਤੁਹਾਨੂੰ ਮੈਂ ਦਿਖਾ ਕਿੰਨਾ ਬੁਰਾ ਹਾਲ ਆ। ਜੀ ਤਾਂ ਕਰਦਾ ਸਾਡਾ ਬਾਹਰ ਨਿਕਲਣ ਨੂੰ। ਲੈ, ਸਾਡੀਆਂ ਤਾਂ ਚੱਪਲਾਂ ਵੀ ਜੰਮੀਆਂ ਪਈਆਂ। ਕਿੱਥੇ ਦੂਜੀਆਂ ਕਿੱਥੇ ਗਈਆਂ? ਉਹ ਵੀ ਲੁਕੀਆਂ ਪਈਆਂ ਚੱਪਲਾਂ ਚੁੱਪਲਾਂ ਸਾਰੀਆਂ, ਬਰਫ਼ ਦੇ ਢੇਰ ਲੱਗੇ ਪਏ ਆ। ਅਸੀਂ ਤਾਂ ਨਿਕਲ ਨਹੀਂ ਸਕਦੇ। ਜੀ ਬੜਾ ਜੀ ਕਰਦਾ ਵੀ ਅਸੀਂ ਗਰੀਨਰੀ ਚ ਬਾਹਰ ਬੈਠੀਏ, ਠੰਡੀ ਥਾਂ ਤੇ, ਨਿੱਘੀ ਥਾਂ ਤੇ। ਨਹੀਂ ਗੱਲ ਬਣਦੀ। ਸਜ਼ਾ ਜਿਹੀ ਹੋਈ ਪਈ ਆ ਹੁੰਦਾ ਹਨਾ ਅੰਦਰ, ਹਨਾ ਰਹਿਮਤ?
ਨਹੀਂ, ਪਤਾ ਕੀ?
ਠੰਡ ਤਾਂ ਬੰਦਾ ਨਾ ਚਾਹੁੰਦੇ ਹੋਏ ਵੀ, ਹਨਾ।
ਹੈ ਗੱਗੂ, ਇੰਡੀਆ 'ਚ ਕਾਲੇ ਪਾਣੀ ਦੀ ਸਜ਼ਾ।
ਆਹੋ, ਇੱਥੇ ਚਿੱਟੇ ਪਾਣੀ ਦੀ ਆ।
ਚਿੱਟੀ।
ਚਿੱਟੇ ਪਾਣੀ ਦੀ ਆ।
ਚਿੱਟੇ ਪਾਣੀ ਦੀ ਸਜ਼ਾ ਵਾਕਈ।
ਰਹਿਮਤ, ਬਾਹਰ ਨਾ ਇਹ ਸਨੋ ਪਈ ਆ, ਠੰਡ ਲੱਗਦੀ ਤੈਨੂੰ।
ਕਹਿ ਰਿਹਾ ਹੁਣ ਤਾਂ ਇਹਦੇ 'ਚ ਹੀ ਜੀਣਾ ਸਿੱਖਣਾ, ਸਿੱਖਣਾ ਹੀ ਸਿੱਖ ਲਿਆ ਹਨਾ।
ਬਹੁਤ ਔਖਾ।
ਪਾਰਟ ਆਫ ਲਾਈਫ, ਸਨੋ ਦੇ ਵਿੱਚ ਰਹਿਣਾ।
ਤੂੰ ਕਿੱਥੇ ਚੱਲਿਆ ਹੁਣ?
ਛੱਡ ਪਰਾਂ, ਛੁੱਟੀ ਕਰ ਲਾ ਅੱਜ, ਠੰਡ ਬੜੀ ਆ ਨਾ,
ਹਾਂ।
ਠੰਡ ਲੱਗ ਜੂ ਤੈਨੂੰ।
ਜਿਮ।
ਅੱਜ ਲੱਗੇ ਜੀ ਅਸੀਂ ਭਿੰਡੀਆਂ ਧਰਨ। ਛਿੱਕ ਆਉਣ ਲੱਗੀ ਆ ਮੈਨੂੰ ਇਹ। ਵਾਹਿਗੁਰੂ। ਗੰਢਾ ਕੱਢ ਲਿਆ, ਮੈਂ ਕੱਟ ਕੇ ਦਵਾਂ ਗੰਢੇ ਲੰਬੇ ਲੰਬੇ।
ਮੈਨੂੰ ਵੀ ਆਉਂਦੇ ਆ। ਮੈਨੂੰ ਵੀ ਆਉਂਦੇ ਕੱਟਣੇ।
ਠੀਕ ਆ।
I think.
ਹੋਰ ਗੱਲਾਂ ਦੀਆਂ ਗੱਲਾਂ, ਹਾਂ, ਜਿਹੜਾ ਕੈਮਰੇ ਵਾਲਾ ਸਟੈਂਡ ਆਇਆ ਨਾ, ਬੜਾ ਵਧੀਆ, ਵੇਖੀਂ ਬਟਨ ਤੋਂ ਹੀ ਤਾਂਹ ਠਾਂ, ਇਹ ਲੈਫਟ ਰਾਈਟ ਲੈ ਘੁੰਮਦਾ ਪੂਰਾ। ਉਵੇਂ ਭਲਾ ਦੀ ਨਾ ਹੀ ਬਣਾਈਏ ਹਨਾ, ਉਵੇਂ ਸੋਹਣਾ ਲੱਗਦਾ ਹੱਥ 'ਚ ਫੜਿਆ ਸਟੈਂਡ ਜਿਹਾ, ਕਿੰਨਾ ਵਧੀਆ ਲੱਗਦਾ ਨਾ।
ਕੱਲ੍ਹ ਮੈਨੂੰ ਦੱਸ ਦਿਓ।
ਕੀ ਹੈ?
ਆਹ ਗੱਗੂ ਤੇ ਐ ਨਾ ਗੱਡੀ ਲੈ ਕੇ ਭੱਜ ਜਾਂਦੇ ਆ।
ਤੂੰ ਤਾਂ ਸੁੱਤਾ ਹੁੰਦਾ।
ਉਠਾ ਲਈਦਾ ਤੇ।
ਹੈ?
ਉਠਾ ਦਿਆ ਕਰ।
ਉਠਾ ਦਿਆ ਕਰ, ਤੂੰ ਆਪੇ ਉੱਠ ਜਿਆ ਕਰ, ਆਵਾਜ਼ ਮਾਰ ਲਿਆ ਕਰਨੀ, ਮੁਰਗੇ ਨੂੰ ਆਵਾਜ਼ ਦੇ ਦੇ।
ਨਹੀਂ, ਫਿਰ ਸਾਨੂੰ ਔਖਾ ਹੁੰਦਾ।
ਭਾਈ ਆਪਾਂ ਤਾਂ ਚੱਲੇ।
ਪਿੱਛੋਂ।
ਓਕੇ, ਬਾਏ, ਟਾਟਾ, ਸਤਿ ਸ੍ਰੀ ਅਕਾਲ, ਬਾਏ ਬਾਏ। ਉਹ ਵੇਖ ਲੈ, ਉੱਥੇ ਡਿੱਗਿਆ ਵਿਚਾਰਾ ਉਹ। ਬਰਫ਼ ਹਟਾ ਦਈਏ ਆਪਾਂ ਇੱਥੋਂ ਨਾ।
ਹੁਣ ਨਹੀਂ ਹਟਣੀ ਨਾ ਇਹ। ਨੋ।
ਇਹਦਾ ਦੋਸਤ ਆਇਆ ਸੀਗਾ, ਉਹ ਵਿਚਾਰਾ ਤੇ ਉਹ ਉੱਥੇ ਬਲੈਕ ਆਈਸ ਹੋਈ ਪਈ ਆ, ਯਾਨੀ ਕਿ ਜੰਮੀ ਪਈ, ਪਾਣੀ ਬਣਿਆ ਪਿਆ। ਉੱਥੋਂ ਵਿਚਾਰਾ ਡਿੱਗਿਆ, ਬਚ ਗਿਆ, ਸੱਟ ਫੇਟ ਨਹੀਂ ਵੱਜੀ ਉਹਦੇ। ਬਸ ਇਦੂੰ ਗਾਂਹ ਨਹੀਂ ਜਾਣਾ, ਲਕਸ਼ਮਣ ਰੇਖਾ ਦਰਵਾਜ਼ਾ ਨਾ ਜਿਹੜਾ ਆਹ ਵਾਲਾ, ਇਦੂੰ ਗਾਂਹ ਨਹੀਂ ਜਾਣਾ ਬਸ। ਜੇ ਗਾਂਹ ਗਏ ਠੰਡ ਲੱਗ ਜਾਣੀ ਆ।
ਉਹ ਚਾਹੀਦੀ ਹੈ ਬੇਲ। ਬੇਲ, ਬੇਲ ਕੀ ਹੁੰਦੀ? ਕਾਹਦੇ ਤੇ ਜਾਂਦੇ ਹੋ ਬਾਹਰ? ਕੀ ਕਹਿੰਦੇ ਉਹਨੂੰ? ਜਿਹੜੇ ਥੋੜੇ ਟਾਈਮ ਛੁੱਟੀ ਜਾਂਦੇ ਜੇਲ੍ਹ ਤੋਂ ਬਾਹਰ। ਹੁੰਦਾ ਨਾ?
ਬੇਲ ਹੀ ਹੁੰਦੀ ਆ ਉਹ।
ਬੇਲ।
ਬੇਲ ਹੀ ਦਵਾਉਂਦਾ ਵਕੀਲ।
ਉਹ ਲੈ ਕੇ ਫੇਰ ਬਾਹਰ ਨਿਕਲ ਸਕਦੇ ਸੀ।
ਵਕੀਲ ਆ।
ਬੇਲ ਤੋਂ ਬਾਹਰ ਜਾ।
ਜਿਵੇਂ ਇੰਡੀਆ ਨਹੀਂ ਆਪਣਾ ਵਕੀਲ ਕਹਿੰਦਾ ਬੇਲ ਦਵਾ ਦਿੰਦੇ ਤੁਹਾਨੂੰ, ਵੀ ਇਦੋਂ ਸ਼ਹਿਰ ਚੋਂ ਬਾਹਰ ਨਹੀਂ ਜਾਣਾ, ਜੇ ਦੱਸਣਾ ਤੇ ਦੱਸ ਕੇ ਜਾਣਾ, ਹਨਾ। ਉਹ ਲਈ ਉਹ ਹੋਈ ਵੀ ਆ ਸਾਨੂੰ ਇੱਕ ਹਿਸਾਬ ਦੀ। ਬਹੁਤ ਔਖਾ। ਚਲੋ ਮਿੱਤਰੋ, ਠੀਕ ਆ। ਅੱਜ ਦੀ ਅਸੀਂ ਜਿਹੜੀ ਵੀਡੀਓ ਬਣਾਈ ਸੀ, ਵੈਸੇ ਤਾਂ ਸਮੋਸਿਆਂ ਤੇ ਸੀਗੀ, ਤੇ ਸਮੋਸਿਆਂ ਵਾਲੀ ਬੁੱਢੀ ਆਂਟੀ ਕਹਿੰਦੀ ਨਹੀਂ, ਅਸੀਂ ਨਹੀਂ ਬਣਾਉਣੀ, ਤੇ ਸਾਡਾ ਐਂ ਚੱਲੀ ਜਾਂਦਾ ਵਾ, ਸਾਨੂੰ ਲੋੜ ਨਹੀਂ, ਵਧੀਆ ਕੰਮ ਚੱਲਦਾ, ਹਨਾ। ਤੇ ਚਲੋ ਕੋਈ ਗੱਲ ਨਹੀਂ ਆ, ਮੈਂ ਵੈਸੇ ਉਹਨਾਂ ਦਾ ਇੱਕ ਐਡਰੈਸ ਪਾ ਦੂੰਗਾ ਤੁਹਾਨੂੰ, ਟਰਾਈ ਕਰਿਓ, ਉਹਨਾਂ ਦਾ ਸਮਾਨ ਬੜਾ ਵਧੀਆ ਹੁੰਦਾ। ਕੁਛ ਵੀ ਲੈਣਾ ਹੋਵੇ, ਵੈਜ, ਨਾਨ ਵੈਜ, ਹਰ ਇੱਕ ਚੀਜ਼ ਵਧੀਆ ਹੁੰਦੀ, ਵੈਰਾਈਟੀ ਸੋਹਣੀ ਹੁੰਦੀ ਆ, ਕੁਆਲਿਟੀ ਹੁੰਦੀ ਆ, ਹਰ ਇੱਕ ਚੀਜ਼ ਹੁੰਦੀ ਆ। ਤੇ ਵੀਡੀਓ ਖਤਮ ਹੋਣ ਤੋਂ ਬਾਅਦ ਤੁਸੀਂ ਉਹ ਦੇਖ ਲਿਓ, ਉਹਨਾਂ ਦਾ ਐਡਰੈਸ ਹੋਊਗਾ, ਤੁਸੀਂ ਆਪਣਾ ਜਾ ਕੇ ਕਾਲ ਕਰ ਲਿਓ, ਆਰਡਰ ਬੁੱਕ ਕਰਾ ਦਿਓ। ਪਹਿਲਾਂ ਨਹੀਂ ਮਿਲਦਾ, ਬੁੱਕ ਕਰਾਉਣਾ ਪੈਂਦਾ ਹਰ ਇੱਕ ਚੀਜ਼, ਅੱਧਾ ਘੰਟਾ ਲਾ ਦਿੰਦੇ ਬਣਾਉਣ ਲੱਗੇ ਉਹ। ਚੀਜ਼ ਵਧੀਆ ਮਿਲਦੀ ਆ। ਠੀਕ ਆ ਜੀ, ਦੇਵੀਓ ਸੱਜਣੋ, ہن اسیں اگلی ویڈیو چ ملاں گے۔ ایس ویڈیو دا کرن لگے انت ایتھے ای، the and کرن لگے آں نا۔ Okay, bye, tata, see you tomorrow, bye bye. گھم گیا ایہہ آ، ایں گھم جاندا آپے۔ لے۔ اسیں جیہڑا کیمرے دا سٹینڈ منگایا نا، بڑا سوہنا وا تے بڑا گھمدا، آپے بیلنس کردا فون دا اوہ۔ آہ والا وا، آہ وی۔ ایہدے تے بٹن بُٹن جیہے لگے آ، آہ ایتھوں آن کر دئی دا تے آہ آپے سیٹ کردا اینگل اوہدا گھم کے جی نا۔ جیویں ایں رکھیا نا میں، جے ایہنوں ایں کروں گا نا، ایہنے آپے ای گھم جانا، بیلنس کردا اوہدا آپے ای۔ آہ وے سارا ایں گھمدا گھمدا سارا۔ اوہدی ڈائریکشن جیویں جیویں وی بناؤنی، جیہڑے وی اینگل چ بناؤنی، ساری سیٹ کر دیندا وا۔ پر چیز بڑی ودھیا ایہہ۔ ایمازون توں منگایا میں۔ تے ایتھوں آہ والے توں آہ گھمدا وا، زوم زام کرنی، تے جیویں تسیں اپر تھلے کرنا نا فون نوں، ایہہ ایتھوں کردا، ایتھوں بیلنس کردا۔ اپر تھلے کراں گے نا جے ایہنوں بٹن نوں، ایں لیفٹ رائٹ آپے کردا وا۔ تے ایتھوں جے ڈبل کلک کردے آ، اوہدے اینگل چینج ہوندے آ۔ تے جے سنگل کلک کردے آ، ویڈیو پلے کر دیندا وا۔ تے جے ایتھوں آپاں لانگ پریس کردے آ تے اوہ بند ہو جاؤگا۔ ہن ایہنوں آپاں نوں لوڑ نہیں نا ایہدی، میں ایہنوں لانگ پریس کروں، لائٹاں بند ہو جان گیاں تے تھلے ڈگ پینا گلی جیہی نے۔ ایہہ لائٹ ہو گئی نا بند، ایہہ ہو گیا بند، بند ਹੋ ਗਿਆ۔ بڑی ودھیا چیز اے ایہہ۔ ٹھیک آ، پیسے وصول ہو گئے۔ مینوں تاں ایں لگیا سی کتے ایویں ای آ ایہہ۔ کیہڑا ماڈل اے ایہہ؟ ایہہ تے دیکھ لیو، جے تسیں منگاؤنا وی ہویا تاں منگا سکدے ایہہ۔ ماڈل موڈل آ، تسیں ایہدی نا فوٹو کھچ کے گوگل ਤੇ ਪਾ ਕੇ ਸਰਚ ਕਰ ਸਕਦੇ، ایمازون ਤੇ ਆ جانی آ۔ ایہدی ਫੋਟੋ ਖਿੱਚ ਕੇ نا جی، ਸਕਰੀਨਸ਼ਾਟ ਲੈ ਕੇ। کی ہویا؟ توں کاہتوں ہسی جانی ہیں؟ کی ਗੱਲ ਹੋ ਗਈ ਦੱਸ؟ کاہتوں ہسی ہیں؟
میں کہیا تسیں پورے پروفیشنل ہو بن گئے نا۔
کی؟
لائک یوٹیوبر یا ویڈیوگرافر۔
کیوں؟
تاں ای اینا کجھ منگائی جاندے۔
نہیں، نہیں، میں تاں
اجے تھوڑی جیہی ٹریننگ چاہیدی اے نا تہانوں۔
نہیں، نہیں، ٹریننگ تاں چل چاہیدی آپاں نوں۔ میں تاں تاں منگایا اوہ، ویسے سوہنا لگدا ہتھ چ پھڑیا، اگلا کہندا اے ویڈیو ویڈیو بنائی جاندا اے نا۔ اگے میرے ہتھ توں سٹک جیہی پھڑی ہوندی سی، دکھاواں تہانوں میں، اوہ وی منگائی اک۔ پہلاں میں اوہ منگائی سی، پر ایہہ وی ٹھیک رہی آ۔ آہ وی ایہہ سیگی، ایہدے نال نا اک بٹن لگا آ آہ والا۔ ایہہ بٹن توں کی آ کہ تسیں بٹن آہ لاہ کے ہتھ چ ਫੜ لینا ایہہ کر کے۔ کتے وی کھڑے آ نا تسیں، آہ کیمرا لگا ہویا تہاڈا من لو ایتھے، تے تسیں بس ایتھوں بٹن ਤੋਂ نا ایہنوں پلے کر دینا تے آف کر دینا ایتھوں ای۔ تہانوں کول جان دی لوڑ نہیں گی۔ تہاڈا فون رکھیا اپنا، کتے وی بیٹھے کھڑے آ تسیں ایہہ چ۔
ਇਹ ਚ ਪਰ ਉਹ ਵਧੀਆ ਜਿਹਾ ਨਹੀਂ ਸੀ ਲੱਗਦਾ, ਯਾਨੀ ਕਿ ਇਹ ਵੀ ਐ ਇਕੱਠੀਆਂ ਹੋ ਜਾਂਦੀਆਂ ਐਂਗਲਾਂ ਜਿਹੀਆਂ ਵੀ। ਇਹ ਆ ਐਂਗਲਾਂ ਜਿਹੀਆਂ ਬਣ ਗਈਆਂ ਨਾ, ਤੇ ਆਹ ਲੰਬੀ ਵੀ ਹੋ ਜਾਂਦੀ ਹੈ ਸਟਿੱਕ ਜੀ ਤੇ ਛੋਟੀ ਹੋ ਜਾਂਦੀ ਹੈ, ਸੈਲਫੀ ਸਟਿੱਕ ਨਹੀਂ ਹੁੰਦੀ ਜਿਵੇਂ, ਇਹ ਐ ਸੀਗੀ। ਪਰ ਇਹ ਵੀ ਵਧੀਆ ਸੀ, ਇਹ ਵੀ ਮੈਂ ਐਮਾਜ਼ੋਨ ਤੋਂ ਮੰਗਾਈ ਸੀਗੀ। ਛੋਟੀ ਜਿਹੀ ਹੋ ਜਾਂਦੀ ਆ, ਇਹਦੀ ਡਾਇਰੈਕਸ਼ਨ ਚੇਂਜ ਹੋ ਜਾਂਦੀ, ਜਿੱਥੋਂ ਮਰਜ਼ੀ ਕਰ ਲਓ। ਤੇ ਆਹ ਇਹਦਾ ਬੜਾ ਫਾਇਦਾ ਬਟਨ ਜਿਹਦਾ, ਇਹ ਫੋਨ ਨਾਲ ਹੀ ਅਟੈਚ ਹੋ ਜਾਂਦੀ ਆ, ਇਹਦੀ ਲੋੜ ਨਹੀਂ, ਇਹਦੀ ਸਟਿੱਕ ਦੀ ਲੋੜ ਨਹੀਂ ਗੀ। ਤੁਸੀਂ ਕਿਤੇ ਵੀ ਆ ਨਾ, ਤੁਹਾਡੇ ਫੋਨ ਨਾਲ ਕੰਮ ਕਰਦੀ। ਇਹਨੂੰ ਪਲੇ ਕਰ ਲਓ, ਪਾਊਜ਼ ਕਰ ਲਓ, ਸਟਾਪ ਕਰ ਲਓ। ਦੋ ਵਾਰੀ ਕਲਿੱਕ ਕਰੋਗੇ ਵੀਡੀਓ ਸਟਾਪ ਹੋ ਜੂਗੀ, ਸਿੰਗਲ ਵਾਰੀ ਕਲਿੱਕ ਕਰੋਗੇ ਪਲੇ ਹੋ ਜੂਗੀ, ਸਿੰਗਲ ਵਾਰੀ ਕਲਿੱਕ ਕਰੋਗੇ ਪਾਊਜ਼ ਹੋ ਜੂਗੀ। ਇਹ ਵੀ ਚੀਜ਼ ਵਧੀਆ। ਜੋ ਵੀ ਸ਼ਟਰ ਹੈਗਾ ਨਿੱਕਾ ਜਿਹਾ ਹੀ ਆ ਇਹ ਪ੍ਰੋਜੈਕਟ ਜਿਹਾ, ਪਰ ਬੜੀ ਵਧੀਆ ਚੀਜ਼ ਆ। ਤੇ ਮੈਨੂੰ ਤਾਂ ਵੈਸੇ ਹੀ ਸ਼ੌਂਕ ਆ ਰਮਨ ਐਂ ਵੀਡੀਓ ਵੂਡੀਓ ਪਾਉਣ ਦਾ। ਐ ਨਹੀਂ ਵੀ ਆਪਾਂ ਨੂੰ ਕੋਈ ਇਹਦਾ ਕੁਛ ਆਊਗਾ ਜਾਂ ਪੈਸੇ ਪੂਸੇ ਆਉਣਗੇ ਜਾਂ ਕੁਛ ਵੀ, ਉਹਦਾ ਬੜਾ ਲੰਬਾ ਪ੍ਰੋਸੈਸ ਆ। ਉਹ ਤਾਂ ਤੁਸੀਂ 5000 ਸਬਸਕ੍ਰਾਈਬਰ ਕਰੋਗੇ ਜਾ ਕੇ ਫੇਰ ਕਿਤੇ ਕੁਛ ਹੁੰਦਾ ਵਾ, ਪਤਾ ਨਹੀਂ ਹੁੰਦਾ ਵੀ ਕਿ ਨਹੀਂ ਹੁੰਦਾ, ਹਨਾ।
ਆਪਣੇ 200 ਵੀ।
ਸਾਡੇ ਤਾਂ ਵੈਸੇ 176 ਹੀ ਹੋਏ ਆ, ਉਹ ਤਾਂ ਕੋਈ ਗੱਲ ਨਹੀਂ। ਇਹ ਤਾਂ ਅੱਗੇ ਕਹਿੰਦੀ ਆ ਆਪਣੇ ਕਿਹੜਾ ਇੰਨੇ ਆ ਜੁੜੇ ਜੇ ਉਹ। ਸਾਨੂੰ ਉਹ ਨਹੀਂ ਗਾ, ਸਾਨੂੰ ਐਵੇਂ ਇੱਕ ਇਹੋ ਜਿਹੇ ਟਾਈਮ 'ਚ ਕਿਸੇ ਕੋਲੇ ਟਾਈਮ ਨਹੀਂ ਹੁੰਦਾ ਵੀ ਅਗਲਾ ਵੀਡੀਓ ਪਾਵੇ, ਹੱਸੇ ਖੇਡੇ ਸਾਰੇ।
Just for fun and hobby,
ਆਪਣੇ ਰੋਣੇ ਪਿੱਟਣੇ ਆ ਚ ਉਮਰ ਲੰਘ ਜਾਂਦੀ ਹੈ ਨਾ ਬੰਦੇ ਦੀ, ਹਾਏ ਮਰ ਗਏ, ਬਿੱਲ ਦੇਣਾ, ਉਹ ਕਰਨਾ, ਘਰੇ ਆਹ ਕੰਮ ਆ, ਉਹ ਕੰਮ ਛੁੱਟ ਗਿਆ, ਆਹ ਮਿਲ ਗਿਆ, ਆਹ ਕੁਛ ਚੱਲੀ ਜਾਂਦਾ।
ਸਪੈਸ਼ਲੀ ਆਹ ਵਾਲੇ ਜਿਵੇਂ ਬਾਹਰਲੀ ਕੰਟਰੀਜ਼ ਹੈ ਨਾ, ਇੰਡੀਆ 'ਚ ਤਾਂ ਹਜੇ ਥੋੜੀ ਤੁਹਾਨੂੰ ਉਹ ਹੈਗੀ ਆ।
ਆਹੋ।
ਮੈਂਟਲੀ ਤੁਸੀਂ।
ਤੇ ਬਾਹਰਲੀਆਂ ਕੰਟਰੀਆਂ 'ਚ ਲੋਕੀ ਕਹਿ ਤਾਂ ਦਿੰਦੇ ਬੜੀ ਵਧੀਆ ਲਾਈਫ, ਪਰ ਇੱਥੇ ਆ ਵੀ ਸਾਰਾ ਕੁਝ ਪ੍ਰਾਈਵੇਟ ਹੀ ਹੁੰਦਾ, ਸਾਰਾ ਕੁਝ ਲੋਨ ਤੇ ਹੁੰਦਾ, ਗੱਡੀਆਂ, ਮੋਟਰਸਾਈਕਲ, ਕਾਰਾਂ, ਜੋ ਵੀ ਲੈਣਾ ਵਾ। ਤੁਹਾਨੂੰ ਕਿਸ਼ਤਾਂ ਕੁਸ਼ਤਾਂ 'ਚ ਹੀ ਲੱਗੇ ਰਹਿੰਦੇ ਆ ਤੁਸੀਂ, ਇਹ ਨਹੀਂ ਵੀ।
ਇੱਥੇ ਤਾਂ ਉਹੀ ਗੱਲ ਆ ਕਿ ਤੁਸੀਂ ਕਹਿੰਦੇ ਆ ਕਿਸ਼ਤਾਂ ਲਾਹੁਣੀਆਂ ਏ।
ਆਹੋ, ਵਾਕਈ ਇੱਥੇ ਤੁਸੀਂ ਕਿਸ਼ਤਾਂ ਲਾਹੁਣ ਹੀ ਆਏ ਆ। ਇੰਡੀਆ 'ਚ ਐਂ ਹੁੰਦਾ ਵੀ ਬੰਦਾ 4 ਦਿਨ ਵਿਹਲਾ ਰਹਿ ਲੈਂਦਾ ਵਾ ਨਾ, ਤੇ ਉਹਦੀ ਜ਼ਿੰਦਗੀ ਉਵੇਂ ਨਹੀਂ ਹੁੰਦੀ ਵੀ ਹਾਏ ਕੰਮ ਤੇ ਜਾਣਾ ਵਾ, ਦਿਹਾੜੀ ਮਰ ਗਈ ਆ, ਕੁਛ ਹੋ ਗਿਆ ਨਾ। ਇੱਥੇ ਤੁਸੀਂ ਕੰਮ ਕਰਨਾ ਹੀ ਕਰਨਾ ਵਾ, ਇਹ ਨਹੀਂ ਤੁਸੀਂ ਵਿਹਲੇ ਨਹੀਂ ਬਹਿ ਸਕਦੇ। ਜੇ ਇੱਥੇ 2 ਦਿਨ ਵਿਹਲੇ ਬਹਿ ਗਏ ਨਾ, ਤੁਹਾਡਾ ਕਰਜ਼ਾ ਚੜ੍ਹੀ ਜਾਣਾ ਵਾ ਤੇ ਕਿਸ਼ਤਾਂ ਬਣੀ ਜਾਂਦੀਆਂ। ਇਹ ਜਿਹੜੇ ਬੰਦੇ ਬਾਹਰ ਗਏ ਆ ਜਿੰਨੇ ਵੀ ਹੁਣ ਤੱਕ, ਜਾਂ ਜਿਹੜੇ ਵੀ ਆਪਣੇ ਸਟੂਡੈਂਟ ਵੀਰ ਭੈਣਾਂ ਜਾਂ ਕੋਈ ਵੀ ਮੇਰਾ ਭਰਾ ਵਰਕ ਪਰਮਿਟ ਤੇ ਟੂਰਿਸਟ ਵੀਜ਼ੇ ਤੇ ਗਿਆ, ਉਹਨੂੰ ਲਾਈਫ ਦਾ ਪਤਾ ਕੈਨੇਡਾ ਦੀ ਦਾ ਜਾਂ ਅਮਰੀਕਾ ਦੀ ਜਾਂ ਆਸਟ੍ਰੇਲੀਆ, ਯੂਰਪ, ਦੁਬਈ, ਸਾਊਦੀ ਅਰਬ ਦਾ ਵੀ ਕੀ ਹੁੰਦਾ, ਕਿਵੇਂ ਹੁੰਦਾ। ਇਹ ਸੱਚਾਈ ਆ, ਹਨਾ?
ਯੈਸ।
ਐਂ ਹੀ ਹੁੰਦਾ ਵਾ, ਕੰਮ ਕਰਨਾ ਹੀ ਪੈਣਾ ਨਾ। 2 ਦਿਨ ਛੁੱਟੀ ਹੋ ਗਈ, ਟੈਨਸ਼ਨ, ਬੰਦਾ ਇਹ ਕਮਲਾ ਜਿਹਾ ਹੋ ਜਾਂਦਾ ਯਾਰ।
ਇੱਥੇ ਐ ਹੁੰਦਾ ਕਿ ਆਪਾਂ ਬਿਮਾਰ ਹੋਣ ਦਾ ਵੀ ਟਾਈਮ ਨਹੀਂ ਤੁਹਾਡੇ ਕੋਲ, ਹਨਾ?
ਚੱਲਦਾ। ਹਾਂ।
ਜੇ ਤੁਸੀਂ
ਇਹ ਨਹੀਂ ਬਹਾਨਾ ਸਿਰ ਬੰਨ੍ਹ ਕੇ ਪੈ ਗਏ, ਛੁੱਟੀ ਕਰ ਲਈ।
ਸਿਰ ਬੰਨ੍ਹ ਜੇ ਬਿਮਾਰ ਵੀ ਆ ਤਾਂ ਵੀ ਤੁਹਾਨੂੰ ਪ੍ਰਟੈਂਡ ਕਰਨਾ ਪੈਂਦਾ ਕਿ no, I'm fine, I can go.
ਹਾਂ।
ਐਵੇਂ ਹੀ ਕਰਨਾ ਪੈਂਦਾ ਫਿਰ ਤੁਹਾਨੂੰ ਕੰਮ।
ਐ ਨਹੀਂ ਆਪਾਂ ਬਹਾਨੇ ਜਿਹੇ ਨਾਲ ਪੈ ਗਏ ਘਰੇ, ਜਿਵੇਂ ਇੰਡੀਆ ਮੈਂ ਛੁੱਟੀ, ਸਰ ਜੀ ਮੈਂ ਆ ਨਹੀਂ ਸਕਦਾ ਜੀ, ਮੈਂ ਠੀਕ ਨਹੀਂ ਗਾ। ਇੱਥੇ ਨਹੀਂ ਬਣਨਾ, ਇੱਥੇ ਤਾਂ ਗੋਲੀ ਆ, ਖਾ ਲਓ ਤੇ ਤੁਰ ਪਓ ਬਸ।
ਯੈਸ।
ਇਹ ਸੱਚਾਈ ਆ, ਇਹ ਸੱਚਾਈ ਆ।
ਇੱਕ ਉਹ ਪਹਿਲਾਂ ਜੀ ਜਦੋਂ ਆਪਾਂ, ਮੈਨੂੰ ਲੱਗਦਾ ਇੰਡੀਆ ਕਿਸੇ ਨੇ ਵੀਡੀਓ ਪਾਈ ਸੀ, ਉਹ ਪਤਾ ਨਹੀਂ ਕਿਵੇਂ ਸੀਗੀ, ਕੋਈ ਇੰਗਲੈਂਡ ਦਾ ਸੀਗਾ ਪੰਜਾਬੀ, ਪਤਾ ਨਹੀਂ ਸ਼ਾਇਦ, ਉਹਨੇ ਐਵੇਂ ਪਾਈ ਸੀ ਕਿ ਰੱਖ ਕੋਲ ਟਾਈਨਲ ਕਿਵੇਂ ਸੀ, ਪੈਰਾਸੀਟਾਮੋਲ ਜਵਾਨਾ, ਐਵੇਂ ਜੇ ਸੀ ਨਾ।
ਆਹੋ ਆਹੋ, ਰੱਖ ਪੈਰਾਸੀਟਾਮੋਲ ਜਾਣਾ, ਇੱਥੇ ਨਹੀਂ ਚੱਲਣਾ ਕੋਈ ਬਹਾਨਾ, ਹਨਾ।
ਹਾਂ, ਐਵੇਂ ਜੇ ਸੀ ਉਹ ਗੱਲਾਂ ਨਾ।
ਉਹ ਬੜੀ ਪੁਰਾਣੀ ਵੀਡੀਓ ਸੀ, ਮੈਂ ਦੇਖੀ ਸੀ ਉਹ ਵੀ।
ਹੂੰ ਹੂੰ
ਆਪਾਂ ਪਹਿਲਾਂ ਕਿ ਕਿਤੇ ਗੱਲ ਜੀ ਜੋੜ ਕੇ ਪਾਈ ਹੈ ਨਾ, ਇਹ ਨਹੀਂ ਪਤਾ ਵੀ ਇੱਥੋਂ ਦੀ ਹਕੀਕਤ ਸੀਗੀ।
ਹੂੰ। ਸਾਰੇ ਕੰਟਰੀ ਜਿੰਨੇ ਫਾਰਮ, ਚਲੋ ਫਿਰ ਵੀ ਨੋ ਡਾਊਟ ਗੁੱਡ ਆ, ਸਾਰਾ ਕੁਝ ਵਧੀਆ।
ਪਰ ਇੱਥੇ ਆ ਚੀਜ਼ਾਂ ਦਾ ਫਾਇਦਾ ਵੀ ਇੱਥੇ ਹਵਾ ਪਾਣੀ ਸਾਫ ਸੁਥਰਾ ਵਾ, ਤੇ ਜਦੋਂ ਬੰਦਾ ਇੱਥੇ ਕੰਮ ਕਰਦਾ ਫਿਰ ਇਹਨੂੰ ਉਹੀ ਚੀਜ਼ਾਂ ਉਹ ਰੁਪਈਆਂ 'ਚ ਲੱਗਦੀਆਂ ਹਨਾ।
ਵਧੀਆ ਲੱਗਣ ਲੱਗ ਜਾਂਦਾ।
ਇੰਡੀਆ ਦਾ ਹਿਸਾਬ ਨਹੀਂ ਲਾਉਂਦਾ ਵੀ ਇਹ ਤਾਂ ਉੱਥੇ $50 ਬਣ ਗਿਆ, 60 ਬਣ ਗਿਆ।
ਤੁਸੀਂ
ਉਹ ਫਿਰ ਸੋਚਦਾ ਯਾਰ ਤਾਂ 1 ਰੁਪਿਆ ਇੱਧਰ ਹਨਾ, 1 ਡਾਲਰ ਆ।
ਲਾਈਕ ਸਟਿਲ ਤੁਹਾਡੇ ਕੋਲ ਇੱਥੇ ਤੁਸੀਂ ਪਤਾ ਨਹੀਂ ਹੁਣ ਸਾਰਿਆਂ ਦੀ ਕਿਵੇਂ, ਪਰ ਮੈਨੂੰ ਤਾਂ ਹੀ ਲੱਗਦਾ ਵੀ ਸਕੂਨ ਹੈਗਾ।
ਸਕੂਨ ਆ? ਸਕੂਨ ਨਹੀਂ ਹੈਗਾ, ਤੂੰ ਜੋ ਮਰਜ਼ੀ ਕਹਿ ਲਾ।
ਨਹੀਂ, ਪਰ ਤੁਸੀਂ
ਨਹੀਂ, ਕਾਹਦਾ ਸਕੂਨ ਆ? ਇਹੀ ਆ ਵੀ ਇੱਥੇ ਚੋਰੀਆਂ ਨਹੀਂ ਹੁੰਦੀਆਂ
ਨਹੀਂ
ਹੈ, ਇਹੀ ਆ ਨਾ, ਹੋਰ ਤਾਂ ਕੋਈ ਸਕੂਨ ਨਹੀਂਗਾ।
ਨਹੀਂ, ਪਤਾ ਨਹੀਂ ਕਿਵੇਂ।
ਆ ਸਾਡੇ ਇੱਕ ਬੰਦੇ ਦਾ ਫੋਨ ਆਉਂਦਾ ਪਿਆ, ਸੋਹੀ ਸਾਹਿਬ ਭਾਜੀ ਤੁਸੀਂ ਵੀਡੀਓ ਦੇਖੋਗੇ, ਦੇਖੋਗੇ ਮੇਰਾ ਫੋਨ ਆਈ ਜਾਂਦਾ, ਚੱਕਿਆ ਨਹੀਂਗਾ, ਤੇ ਤੁਹਾਨੂੰ ਕਰਦੇ ਆ ਫਿਰ ਕੀ ਕਰਦੇ ਆ। ਭਾਈ ਨਾਲ ਗੱਲ ਕੀਤੀ, ਸੋਹੀ ਸਾਹਿਬ ਤੁਹਾਡੇ ਨਾਲ ਗੱਲ ਕੀਤੀ ਨੂੰ ਵਾਹਵਾ ਚਿਰ ਹੋ ਗਿਆ ਵਾ, ਤੁਸੀਂ ਵੀ ਬਿਜੀ ਬੰਦੇ ਆ, ਡਿਊਟੀ ਤੇ ਹੁੰਦੇ ਜਦੋਂ ਦੇਖੋ ਹਨਾ, ਮੈਂ ਕੰਮ ਤੇ ਚੱਲਿਆ, ਮੈਂ ਆਇਆ ਤੇ ਕਰਦੇ ਆ ਗੱਲ ਤੁਹਾਡੇ ਨਾਲ ਵੀ, ਕੋਈ ਗੱਲ ਨਹੀਂ, ਤੁਹਾਨੂੰ ਸੂਤ ਕਰਦੇ ਆ। ਸੂਤ ਤਾਂ ਵੈਸੇ ਬੰਦਾ ਹੋ ਜਾਂਦਾ ਕੈਨੇਡਾ ਅਮਰੀਕਾ ਆ ਗਿਆ ਨਾ, ਬਾਹਰਲੀਆਂ ਕੰਟਰੀਆਂ ਜਾ ਕੇ ਬੰਦਾ ਵੈਸੇ ਸੂਤ ਹੋ ਜਾਂਦਾ। ਭਿੰਡੀਆਂ ਲੱਗ ਗਈਆਂ ਬਣਨ, ਇਹ ਕੱਲ ਨੂੰ ਲੈ ਕੇ ਜਾਣੀਆਂ ਆਪਾਂ, ਹੁਣ ਫਰਾਈ ਕਰ ਲੈਣੀਆਂ।
ਬੀ ਬੜੇ ਭਿੰਡੀਆਂ ਤੇ ਤਾਂ ਪੱਕੀਆਂ ਆਈਆਂ ਵਾ।
ਪੱਕੀਆਂ ਹਨਾ, ਵੱਡੀਆਂ ਬਣੀਆਂ ਨਾ।
ਇੱਕੋ।
ਓਏ ਉਹ ਸੁੱਟਦੀ ਥੱਲੇ, ਕੋਈ ਨਹੀਂ, ਧਰਤੀ ਮਾਂ ਚੱਕ ਲਾ।
ਉਹ ਵੀ ਰਹਿ, ਦੋ ਰਹਿ ਗਈਆਂ ਓਏ, ਦੋ ਤਿੰਨ
ਨਹੀਂ ਭਿੰਡੀਆਂ ਇੰਡੀਆ ਪਰ ਥੱਲੇ ਡਿੱਗੀ ਚੀਜ਼ ਚੱਕ ਲੈਣੀ ਨਾ, ਚੱਕ ਕੇ ਸਾਫ਼ ਕਰਕੇ ਧਰਤੀ ਮਾਂ ਕੋਈ ਨਹੀਂ ਹਨਾ, ਤੇ ਥੱਲੇ ਡਿੱਗ ਪਈ
ਆ, ਦੋ ਵਿੱਚ ਉਹ ਵੀ ਰਹਿ ਗਈਆਂ ਕੱਟਣ ਵਾਲੀਆਂ।
ਬਹੁਤੀਆਂ ਸੁੱਟਤੀਆਂ।
ਉਹ ਵੀ ਮੈਂ ਉਹਦੇ ਚੱਕਰ 'ਚ ਕੀਤੀ ਨਾ।
ਉਹ ਵੀ ਅੱਛਾ, ਉਹ ਵੀ ਕੱਟਣ ਵਾਲੀ ਆ। ਲੈ ਉਹਨੂੰ ਕਹਿ ਧੋ ਕੇ ਪਾ ਲੈਂਦੀ, ਧੋ ਕੇ ਪਾ ਲੈਂਦੀ।
ਹੈਂ,
ਇੱਥੇ ਕਿਹੜਾ ਦੇਖਿਆ ਆਪਾਂ ਨੂੰ ਕਿਸੇ ਨੇ,
ਜੇ ਦੀ ਵੀਡੀਓ ਨਾ ਔਨ ਕੀਤੀ ਹੁੰਦੀ ਫਿਰ ਤਾਂ ਪਾ ਲੈ,
ਆਪਾਂ ਨੂੰ ਕਿਹੜਾ ਕਿਸੇ ਨੇ ਦੇਖਿਆ।
ਜੇ ਵੀਡੀਓ ਨਾ ਚੱਲਦੀ ਹੁੰਦੀ ਫਿਰ ਪਾ ਲੈ।
ਲੈ ਇਹਦੇ ਚ ਕਿਹੜੀ ਗੱਲ ਆ, ਲੈ ਘਰ ਘਰ ਕੀ ਕਹਾਣੀ ਹੈ ਇਹਦਾ ਹਨਾ।
ਨਹੀਂ, ਮਜ਼ਾਕ।
ਚੀਜ਼ ਸੁੱਟ ਥੋੜੀ ਦਿੰਨੇ ਆਪਾਂ, ਬਾਅਦ ਚ ਚੱਕ ਹੀ ਲਈਦੀ ਆ। ਨਾਲੇ ਫਰਸ਼ ਵਾਲੇ ਸਾਹ ਪੋਚਾ ਪਾਚਾ ਲਾਇਆ ਹੋਇਆ।
ਤੇਲ ਲੱਗਾ ਸੀ ਨਾ, ਉਹ ਵੈਸੇ ਹੁੰਦੀ ਤੇ ਚੱਲ ਧੋ ਸਕਦੇ ਸੀ, ਫਿਰ ਉਹ ਤੇਲ ਚੋਂ ਬਾਹਰ ਨਿਕਲੀ ਫਿਰ ਨਹੀਂ ਨਾ ਧੁੱਪਣੀ, ਤਾਂ ਕਰਕੇ।
ਹਾਂ ਚਲੋ ਠੀਕ ਆ ਜੀ, ਤੁਹਾਨੂੰ ਅਸੀਂ ਉਹਦਾ ਦਿਖਾਤਾ, ਕੈਮਰਿਆਂ ਦੇ ਫਰੇਮ ਦਿਖਾਤੇ ਆ, ਤੇ ਵੀਡੀਓ ਫਿਰ ਗਾਂਹ ਵੱਧ ਗਈ ਆ। ਵੈਸੇ ਜੀ ਤਾਂ ਕਰਦਾ ਕਿ ਲਾਈਵ ਹੀ ਚੱਲਦਾ ਰਵੇ ਆਈ ਹਨਾ। ਕਈ ਵਾਰ ਬੰਦਾ ਨਾ ਉੱਠਦਾ ਬਹਿੰਦਾ ਨਾ, ਕੋਈ ਨਾ ਕੋਈ ਗੱਲ ਉਹੋ ਜਿਹੀ ਹੁੰਦੀ, ਬੰਦਾ ਜੀ ਕਰਦਾ
ਵੈਸੇ ਵੀ ਪਤਾ ਕੀ ਆ, ਤੁਹਾਡਾ ਪ੍ਰੋਫੈਸ਼ਨ ਉਹ ਜਾਣਾ ਗਾਣੇ
ਨਹੀਂ।
ਲੈ।
ਨਹੀਂ, ਮੋਸਟਲੀ ਮਿਲ ਕੇ ਜਿੰਨਾ ਹਨਾ ਤੁਸੀਂ ਵੀ ਗੱਲਾਂ ਕਰਦੇ ਕਿੰਨੀ, ਤੁਸੀਂ ਇੱਕ ਦੂਜੇ ਨੂੰ ਫੋਨ ਹੀ ਲਾ ਛੱਡਦੇ, ਮੈਨੂੰ ਲੱਗਦਾ ਰਾਹ 'ਚ ਜਾਂਦੇ ਜਾਂਦੇ ਗੱਲਾਂ ਹੀ ਮਾਰਦੇ ਆ ਨਾ। ਤੁਸੀਂ ਯਾਰ ਦੋਸਤ ਜੋ ਮੈਨੂੰ ਲੱਗਦਾ ਦੂਰ ਨੇੜੇ ਦੇ ਰਿਸ਼ਤੇਦਾਰ ਸਾਰਿਆਂ ਨਾਲ ਗੱਲਾਂ ਕਰ ਲੈਂਦੇ ਹੋਣੇ।
ਇਹ ਤਾਂ ਹੈ, ਤੁਰੇ ਜਾਂਦੇ, ਟਰੱਕ ਚਲਾਉਂਦੇ ਚਲਾਉਂਦੇ ਗੱਲਾਂ ਮਾਰੀ।
ਹੋਰ ਤੇ ਤੁਸੀਂ ਉਹੀ ਮੰਨਤ ਦੀ ਗੱਲ ਕਰਨ, ਮੰਨਤ ਕਹਿੰਦੇ, "ਪਾਪਾ, ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਤਾਂ ਬਸ ਸਟੀਅਰਿੰਗ ਫੜਦੇ।"
ਆਹੋ, ਤੇ ਬੈਠੇ ਰਹਿੰਦੇ ਨਾ।
ਉਹ ਹਿਸਾਬ ਆ ਨਾ, ਪਰ ਤੁਹਾਡੀ ਇਹ ਨਹੀਂ ਹਾਰਡ ਜੌਬ, ਜੋਕ ਜੋਕ।
ਨਹੀਂ, ਵੈਸੇ ਇਹਦੇ ਚ ਐਵੇਂ ਬੰਦੇ ਨੂੰ ਧਿਆਨ ਰੱਖਣਾ ਪੈਂਦਾ ਵਾ, ਐ ਨਹੀਂ ਵੀ ਅੱਖਾਂ ਮੀਚ ਕੇ ਬੈਠ ਜਾਓ ਹਨਾ, ਕੋਈ ਵੀਡੀਓ ਦੇਖਣ ਲੱਗ ਜਾਓ।
ਹਾਂ।
ਡਰਾਈਵਿੰਗ ਕਰਦੇ ਸਮੇਂ ਅਲਰਟ ਰਹਿਣਾ ਪੈਂਦਾ ਹਨਾ ਕਿ ਨਹੀਂ? ਇਹ ਸਾਰੇ ਮੇਰੇ ਡਰਾਈਵਰ ਭੈਣ ਭਰਾ ਸਾਰੇ ਜਾਂਦੇ ਜਿਹੜੇ ਚਲਾਉਂਦੇ ਟਰੱਕ ਟਰਾਲੀਆਂ।
ਪੂਰੇ ਅਲਰਟ ਚਾਹੀਦੇ ਮੈਂਟਲੀ।
ਐ ਨਹੀਂ ਵੀ ਤੁਸੀਂ 2 ਮਿੰਟ ਲਈ ਇੱਧਰ ਉੱਧਰ ਕੀਤਾ, ਧਿਆਨ ਹੋਇਆ, ਚੱਲ ਠਾ।
ਫਿਜ਼ੀਕਲ ਵਰਕ ਨਹੀਂ, ਪਰ ਮੈਂਟਲੀ ਤੁਸੀਂ ਉਹ ਕਹਿੰਦੇ ਨਾ।
ਸਹੀ ਹੈ। ਚਲੋ ਠੀਕ ਆ ਜੀ, ਇਜਾਜ਼ਤ ਦਿਓ ਸਾਨੂੰ ਤੇ ਅੱਗੇ ਤੋਂ ਅਸੀਂ ਹੋਰ ਕੋਸ਼ਿਸ਼ ਕਰਾਂਗੇ ਵਧੀਆ ਵੀਡੀਓ ਪਾਉਣ ਦੀ, ਕੋਈ ਵਧੀਆ ਚੀਜ਼ ਦਿਖਾਉਣ ਦੀ ਤੁਹਾਨੂੰ। ਓਕੇ, ਬਾਏ, ਟਾਟਾ, ਸਤਿ ਸ੍ਰੀ ਅਕਾਲ ਜੀ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।